ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ Shonki Pb 30 channel ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਆ ਸੂਰੇ ਵਾਲਾ। ਹਰ ਐਤਵਾਰ ਨੂੰ ਦੋਸਤੋ ਇਹ ਮੰਡੀ ਲੱਗਦੀ ਆ ਤੇ ਬਹੁਤ ਹੀ ਚੰਗੀਆਂ ਬੱਕਰੀਆਂ ਤੇ ਹੋਰ ਵੀ ਜਿਹੜੇ ਪੰਛੀ ਇੱਥੇ ਵਿਕਣੇ ਆਉਂਦੇ ਆ। ਤੇ ਆਹ ਸਾਹਮਣੇ ਤੁਸੀਂ ਦੇਖ ਰਹੇ ਹੋ ਪਿੰਜਰੇ ਦੇ ਵਿੱਚ ਸਾਰੇ ਜਾਨਵਰ ਬਾਈ ਭੋਲਾ ਲੈ ਕੇ ਆਇਆ ਤੇ ਗੱਲਬਾਤ ਵੀ ਆਪਾਂ ਕਰਾਂਗੇ। ਤੇ ਬਾਈ ਭੋਲੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ, ਮੈਨੂੰ ਤਾਂ ਪਿੰਡ ਦਾ ਪਤਾ ਹੈ ਤੇ ਆਪਣੇ ਦਰਸ਼ਕਾਂ ਨੂੰ ਪਿੰਡ ਦੱਸ।
ਮੇਰਾ ਪਿੰਡ ਹਰੀਨਵਾਂ ਜੀ, ਕੋਟਕਪੂਰੇ।
ਹਰੀ। ਕਿੰਨੇ ਕੁ ਨਗ ਲਿਆਇਆ ਬਾਈ ਅੱਜ?
ਇਹ ਨਗ ਹੈਗੇ ਆ 21 22 ਨਗ ਆਪਣੇ ਕੋਲ।
21 22 ਨਗ। ਆਂਡਿਆਂ ਵਾਲੀਆਂ ਵੀ ਮਿਲ ਜਾਂਦੀਆਂ ਆਪਣੇ ਕੋਲ?
ਆਂਡਿਆਂ ਵਾਲੀਆਂ ਜੀ।
ਤੇ ਨੰਬਰ ਬੋਲੀਂ ਬਾਈ ਆਪਣਾ।
81464 95373।
81464।
ਹਾਂਜੀ, 95373।
95373। ਤੇ ਹੋਰ ਕਿਹੜੇ ਕਿਹੜੇ ਤਰ੍ਹਾਂ ਦੇ ਆਪਣੇ ਕੋਲ ਜਾਨਵਰ ਜਾਂ ਪਰਿੰਦੇ ਪੰਛੀ ਮਿਲ ਜਾਂਦੇ ਆ?
ਆਪਣੇ ਕੋਲੇ ਬੈਂਟਮ ਆ ਜੀ।
ਹਾਂਜੀ।
ਤੇ ਆਪਣੇ ਹੈਗੇ ਕਬੂਤਰ ਹੈਗੇ ਆ।
ਠੀਕ ਹੈ। ਚਕੋਰਾਂ ਵਗੈਰਾ?
ਉਹ ਹੈ ਨਹੀਂ, ਉਹ ਵੇਚ
ਉਹ ਵੇਖ ਲਓ। ਲਓ ਵੀ ਮਿੱਤਰੋ, ਆਂਡਿਆਂ ਦੀ ਥੋੜ੍ਹੀ ਜਿਹੀ ਡਿਮਾਂਡ ਜ਼ਿਆਦਾ ਸੀ। ਮੈਨੂੰ ਕਈ ਵਾਰੀ ਵੀਰਾਂ ਨੇ ਕਿਹਾ ਵੀ ਜੇ ਕਿਸੇ ਵੀਰ ਕੋਲੇ ਆਂਡੇ ਵਾਲੀਆਂ ਮੁਰਗੀਆਂ ਹੋਣ ਤਾਂ ਵੀਰ ਨੂੰ ਮਿਲ ਲਿਓ। ਬਾਈ ਦਾ ਨੰਬਰ ਆਪਾਂ ਬਾਈ ਤੋਂ ਪੁੱਛ ਲਿਆ। ਤੇ ਮੰਡੀ ਦਾ ਦੋਸਤੋ ਰਸ਼ ਬਹੁਤ ਜ਼ਿਆਦਾ ਆ, ਠੰਡ ਦੇ ਹੋਣ ਦੇ ਬਾਵਜੂਦ ਵੀ। ਬਾਈ ਵੇਖ ਵਿਚਾਰਾ ਪੈਰਾਂ ਤੋਂ ਆ ਰਹੀ ਆ, ਪਰ ਫਿਰ ਵੀ ਮੰਡੀ ਵੇਖਣ ਆਇਆ। ਬਾਈ ਜੀ, ਕਿਹੜਾ ਪਿੰਡ ਆਪਣਾ? ਗੁੜੀ ਸੰਗਰ। ਤੇ ਬਾਈ, ਤੁਸੀਂ ਵੀ ਬੱਕਰੀਆਂ ਲੈ ਕੇ ਆਏ?
ਨਹੀਂ, ਮੈਂ ਤਾਂ ਵੈਸੇ ਹੀ ਆਇਆ ਬਾਈ।
ਵੈਸੇ ਬਾਈ, ਕੀ ਨਾਂ ਆਪਣਾ?
ਗੁਰਮੀਤ।
ਗੁਰਮੀਤ। ਤੇ ਬਸ ਸ਼ੌਂਕ ਨਾਲ ਹੀ ਵੇਖਣਾ ਆਇਆ।
ਊਂ ਹੀ ਵੇਖਣ ਆ ਗਿਆ ਸ਼ੌਂਕ।
ਬਹੁਤ ਬਹੁਤ ਜੀ ਆਇਆਂ ਨੂੰ ਬਾਈ ਜੀ ਤੁਹਾਡਾ ਮੰਡੀ ਦੇ ਇੱਥੇ ਪਹੁੰਚਣ ਦੇ ਲਈ।
ਧੰਨਵਾਦ ਬਾਈ।
ਤੇ ਸ਼ੌਂਕ ਦੋਸਤੋ ਕਿਸੇ ਵੀ ਵੀਰ ਨੂੰ ਹੋ ਸਕਦਾ ਹੈ ਕਿ ਭਾਵੇਂ ਵੀਰ ਤੋਂ ਚੱਲਿਆ ਨਹੀਂ ਜਾਂਦਾ, ਪਰ ਫਿਰ ਵੀ ਵਿਚਾਰਾ ਇੰਨੀ ਵਾਟ ਚੱਲ ਕੇ ਆ ਗਿਆ। ਘੱਟੋ ਘੱਟ 4, 5, 6 ਕਿਲੋਮੀਟਰ ਹੋਊਗਾ ਪਿੰਡ। ਆ ਤੁਸੀਂ ਦੇਖ ਸਕਦੇ ਹੋ ਦੋਸਤੋ, ਬਹੁਤ ਦੂਰ ਤਾਈਂ ਮੰਡੀ ਇਹ ਭਰੀ ਹੋਈ ਆ। ਹਾਂ, ਦੇਖ ਸਕਦੇ ਆ ਇਧਰ ਗੱਡੀਆਂ, ਕਾਰਾਂ, ਮੋਟਰਸਾਈਕਲ, ਹਰ ਤਰ੍ਹਾਂ ਦੇ ਜਿਹੜੇ ਸਾਧਨ ਉਹ ਦੋਸਤੋ ਲੱਗੇ ਹੋਏ ਆ। ਇੱਥੇ ਮੰਡੀ ਦਾ ਐਂਟਰੀ ਗੇਟ ਆ। ਤੇ ਆਹ ਦੋਸਤੋ ਇਹਨਾਂ ਦੇ ਨੰਬਰ ਆ ਬਾਈ ਹੁਣਾਂ ਦੇ, ਜੇ ਕਿਸੇ ਵੀਰ ਨੇ ਸੰਪਰਕ ਕਰਨਾ ਹੋਵੇ ਤਾਂ ਨੰਬਰ ਮੈਂ ਤੁਹਾਨੂੰ ਦਿਖਾ ਦਿੰਦਾ ਦੋਸਤੋ। ਆਹ ਨੰਬਰ ਆ ਬਾਈ ਪਵਨ ਬਾਂਦਰ ਦਾ, 79733 24731। ਤੇ ਅੱਗੇ ਦੋਸਤੋ ਕਾਲਾ ਬਾਂਦਰ 99888 48621। ਇਸ ਤੋਂ ਅੱਗੇ ਦੋਸਤੋ ਬਾਈ ਕਤਰਾ 96598 ਪੂਰਾ 71000। ਤੇ ਆਹ ਦੋਸਤੋ ਮੰਡੀ ਦੀ ਜਿਹੜੀ ਲੋਕੇਸ਼ਨ ਆ, ਦਾਣਾ ਮੰਡੀ ਦੇ ਵਿੱਚ ਇਹ ਮੰਡੀ ਲੱਗਦੀ ਆ। ਤੇ ਆਹ ਵੀਰ ਆ ਮੰਡੀ ਦੇ ਉੱਤੇ ਪਹੁੰਚੇ ਆ। ਸਾਰੇ ਮੇਰੇ ਵੀਰ ਇੱਥੇ ਆਪੋ ਆਪਣੇ ਜਾਨਵਰ ਲੈ ਕੇ ਪਹੁੰਚੇ ਆ। ਆਹ ਇਧਰ ਲਿਖਾਈ ਆ ਦੋਸਤੋ, ਇੱਥੇ ਕਾਊਂਟਰ ਦੇ ਉੱਤੇ ਲਿਖਾਈ ਕੀਤੀ ਜਾਂਦੀ ਆ। ਤੇ ਬਹੁਤ ਚੰਗੇ ਸੌਦੇ ਦੋਸਤੋ ਹੁੰਦੇ ਆ। ਵੀਰ ਆ ਇਧਰ ਗਾਨੀਆਂ ਵਾਲੇ ਆ। ਤੇ ਆਹ ਲਿਖਾਈ ਵਾਲਾ ਕਾਊਂਟਰ ਆ ਦੋਸਤੋ।
ਦੇਖ ਸਕਦੇ ਆ ਤੁਸੀਂ ਹਰ ਤਰ੍ਹਾਂ ਦੇ ਜਾਨਵਰ ਦੋਸਤੋ ਇੱਥੇ ਆਉਂਦੇ ਆ। ਖਾਸ ਕਰਕੇ ਦੋਸਤੋ ਜੇ ਆਪਾਂ ਮੁਰਗਿਆਂ ਦੀ ਗੱਲ ਕਰੀਏ ਤਾਂ ਕਈ ਕਿਸਮ ਦੇ ਮੁਰਗੇ ਆਉਂਦੇ। ਜੇ ਸੀਲਾਂ ਦੀ ਗੱਲ ਕਰੀਏ ਤਾਂ ਸੀਲ ਮੁਰਗੇ ਵੀ ਇੱਥੇ ਵਿਕਣ ਲਈ ਆਉਂਦੇ ਆ। ਆਹ ਦੇਖ ਸਕਦੇ ਆ ਦੇਸੀ ਕ੍ਰਾਸ ਬਰੀਡ ਤੇ ਬਰਬਰੀ ਬਰਬਰੀ ਕ੍ਰਾਸ ਆ ਜਿਹੜੀਆਂ ਸਾਰੀਆਂ ਦੋਸਤੋ ਜਾਨਵਰ, ਸਾਰੀਆਂ ਬੱਕਰੀਆਂ ਬੱਕਰੇ ਇੱਥੇ ਵਿਕਣੇ ਆਉਂਦੇ ਆ। ਆਹ ਕ੍ਰਾਸ ਬਰੀਡ ਆ ਦੋਸਤੋ ਬਰਬਰੀ ਦਾ, ਦੇਖ ਸਕਦੇ ਆ ਤੁਸੀਂ ਆਹ ਬਰਬਰੀ ਨਾਲ। ਇੱਧਰ ਬਾਈ ਸੁਖਪਾਲ ਆਇਆ ਖੜਾ ਸਾਡਾ ਢਾਬਾਂ ਵਾਲਾ ਵੀਰ। ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਜੀ?
ਹਾਂਜੀ।
ਠੀਕ ਆ ਜੀ, ਠੀਕ ਆ ਜੀ ਬਾਈ ਜੀ, ਹੋਰ ਠੀਕ ਠਾਕ ਹੋ? ਕੀ ਨਗ ਲਿਆਂਦੇ ਬਾਈ ਸੁਖਪਾਲ ਅੱਜ?
ਉਹ ਆਪਣੇ ਗੱਡੀ 'ਚ ਖੜੇ ਆ ਜੀ।
ਅੱਛਾ ਜੀ, ਲਓ ਗੱਡੀ ਤੁਹਾਨੂੰ ਦਿਖਾਉਂਦੇ।
ਬਰਬਰਾ ਬੱਕਰਾ ਥੱਲੇ ਆ।
ਵਿਖਾਊਗਾ ਬਾਈ ਇਹ?
ਹਾਂਜੀ।
ਆਜਾ ਵਿਖਾ ਦਿੰਦੇ ਹਾਂ।
ਕੀ ਹਾਲ ਆ ਮੰਮਾ?
ਠੀਕ ਹੈ ਜੀ। ਲਓ ਆਹ ਬੱਕਰਾ ਹੈ, ਵਿਕਾਊ ਆ ਬਾਈ ਇਹ ਸੁਖਪਾਲ ਕੋਲੇ, ਢਾਬਾਂ ਵਾਲੇ ਕੋਲੇ। ਗੁਲਾਬੀ ਚਮੜੀ ਆ ਤੇ ਚੰਗਾ ਸ਼ੌਕੀਨ ਆ। ਸੁਖਪਾਲ ਬਾਈ ਆਪਣਾ ਹੈ ਬੱਕਰਾ?
ਹਾਂਜੀ ਹਾਂਜੀ।
ਤੇ ਕਿੰਨੇ ਦੰਦ ਆ ਇਹ?
ਇਹ 8 ਦੇ ਹੁਣ ਚੱਕ ਲਿਓ ਤਾਂ 6 ਸੀਗਾ ਇਹ।
ਹਜੇ ਚੱਕੇ ਹੀ ਆ।
ਚੱਕਦਾ ਹੀ ਆ ਅੱਜ ਹੀ।
ਤੇ ਬਾਈ ਇਹ ਬੱਕਰੀਆਂ ਦਾ ਕ੍ਰਾਸ ਕਰਦਾ ਹੀ ਹੋਣਾ।
ਹਾਂਜੀ, ਬਹੁਤ ਸਿਰ ਹੈ ਜੀ।
ਰਿਜ਼ਲਟ ਠੀਕ ਆ। ਅੱਖ ਬਰਾਉਣ ਆ,
ਹਾਂ, ਅੱਖ ਚਿੱਟੀ ਦੇ ਵੀ ਬੱਚੇ ਆਉਂਦੇ ਇਹਦੇ।
ਚਮੜੀ ਇਹਦੀ ਜਿਹੜੀ ਹੈਗੀ ਆ ਉਹ ਗੁਲਾਬੀ ਆ ਦੋਸਤੋ। ਆਸਾਰ ਹੈਗੇ ਚਿੱਟੀ ਅੱਖ ਦੇ ਬੱਚੇ ਆਉਣ ਦੇ। ਤੇ ਕੀ ਮੁੱਲ ਰੱਖਿਆ ਬਾਈ ਇਹਦਾ?
25,000 ਰੁਪਏ ਜੀ।
25,000। ਬਾਈ ਆਪਣਾ ਮੋਬਾਈਲ ਨੰਬਰ ਬੋਲਿਓ।
98724
98724
02676।
02676, ਪਿੰਡ ਢਾਬਾ।
ਹਾਂਜੀ, ਮਲੋਟ ਏਰੀਆ ਜੀ।
ਕਿਹੜੇ ਏਰੀਏ 'ਚ ਪੈ ਜਾਂਦਾ ਬਾਈ ਇਹ? ਠੀਕ ਹੈ। ਤੇ ਮਲੋਟ ਏਰੀਏ 'ਚ ਆਹ ਦੂਜੀਆਂ ਬੀਟਲ ਬੱਕਰੀਆਂ ਬਾਈ ਕੋਲੇ। ਠੰਡ ਥੋੜ੍ਹੀ ਜਿਹੀ ਦੋਸਤੋ ਜ਼ਿਆਦੇ ਆ, ਬੱਚਿਆਂ ਵਾਲੀਆਂ, ਇਸ ਕਰਕੇ ਬਾਹਰ ਨਹੀਂ ਕੱਢੀਆਂ ਬਾਈ ਨੇ। ਇੱਧਰ ਵੀ ਆ ਬੱਚੇ ਆ ਤੇ ਆਹ ਬੱਕਰੀਆਂ ਬਰਾਊਨ ਕਲਰ ਦੀਆਂ, ਚੰਗੇ ਕੰਨ ਕੋਨਾ, ਪਿਓਰ ਬੀਟਲ ਦੇ ਵਿੱਚ ਪੈਂਦੀਆਂ। ਇੱਧਰ ਬਾਈ ਮੁਰਗੀਆਂ ਮੁਰਗੇ ਰੱਖੀ ਬੈਠੇ। ਬਾਈ ਕਿਹੜਾ ਪਿੰਡ ਆਪਣਾ?
ਖਾਣੇ ਘਟਾ ਬਈ।
ਖਾਨੇ ਕੀ ਢਾਬ, ਜ਼ਿਲ੍ਹਾ ਮੁਕਤਸਰ ਸਾਹਿਬ। ਠੀਕ ਹੈ ਜੀ। ਕਿੰਨੇ ਨਗ ਲਏ ਆ ਬੇਟੇ?
ਦੋ ਨਗ ਵੀਰੇ।
ਸੀਲ ਇੱਕ ਆਹ ਖੜਾ, ਆਹ ਮੁਰਗੀ ਆ, ਪਿਓਰ ਹੈ ਜਮਾ।
ਆ ਮੁਰਗੀ, ਉਹ ਮੁਰਗਾ ਵੀਰੇ। ਨਹੀਂ, ਦੋ ਗਲੀ ਮੁਰਗੇ।
ਇਹ ਮੁਰਗੀ ਦੋਗਲੀ ਆ ਤੇ ਪਿਓਰ ਆ, ਮੁਰਗਾ ਪਿਓਰ ਆ। ਇਹ ਤਿਕੜੀ ਆ ਬਾਈ ਦਾ ਨਾ। ਠੀਕ ਹੈ। ਤੇ ਕੀ ਮੁੱਲ ਕਰਿਆ ਇਹਦਾ ਬਾਈ
ਇਹਦਾ 2500 ਰੁਪਏ ਬਈ।
ਕੱਲੇ ਮੁਰਗੇ ਦਾ?
ਕੱਲੇ ਮੁਰਗੇ ਦਾ।
ਲਓ ਇਹ ਮਾਨਤਾਨ ਹੋ ਜਾਣਾ, 2500 ਰੁਪਿਆ ਮੁੱਲ ਆ। ਤੇ ਬਾਈ ਇਸ ਮੰਡੀ ਤੇ ਲੈ ਕੇ ਆਇਆ। ਤੇ ਆਹ ਇੱਧਰ ਬਰਬਰੀ ਬੱਕਰੀਆਂ ਤੁਹਾਨੂੰ ਮੈਂ ਦਿਖਾ ਦਿੰਦਾ, ਚੰਗੀਆਂ ਦੋਸਤੋ ਬਰਬਰੀ ਬੱਕਰੀਆਂ ਇੱਥੇ ਸੂਰੇ ਵਾਲਾ ਮੰਡੀ ਤੇ ਦੋਸਤੋ ਸਾਰਾ ਮਾਲ ਹੀ ਕ੍ਰਾਸ ਬਰੀਡ ਵੀ ਆਉਂਦਾ, ਚੰਗਾ ਵੀ ਆਉਂਦਾ। ਤੇ ਬਾਈ ਨਾਲ ਵੀ ਗੱਲਬਾਤ ਕਰਾਂਗੇ ਬਾਈ ਦੀਆਂ ਬੱਕਰੀਆਂ। ਬਾਈ ਜੀ ਆਪਣੀਆਂ ਇਹ? ਆਜੋ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਕੀ ਨਾਮ ਆਪਣਾ?
ਸਿਕੰਦਰ ਬਾਈ।
ਹਾਂਜੀ, ਸਿਕੰਦਰ ਸਿੰਘ।
ਸਿਕੰਦਰ ਸਿੰਘ। ਸਿਕੰਦਰ ਗੁਰੂ ਸਰ।
ਪਿੰਡ ਕਿਹੜਾ ਵੀਰੇ? ਗੁਰੂ ਸਰ। ਤੇ ਬਾਈ ਬਰਬਰੀ ਆਪਾਂ ਅੱਜ ਕਿੰਨੀਆਂ ਲੈਂਦੀਆਂ ਸੂਰੇ ਵਾਲੇ?
ਚਾਰ ਬੱਕਰੀਆਂ,
ਚਾਰ ਬੱਕਰੀਆਂ, ਚਾਰੇ ਗੱਭਣਾ,
ਤਿੰਨ ਗੱਭਣ।
ਤਿੰਨ ਗੱਭਣਾ ਤੇ ਇੱਕ ਹਜੇ ਦਿਨਾਂ ਦੀ ਬਣੀ ਆ।
ਹਾਂ,
ਆਹ ਦਿਨਾਂ ਦੀ ਬਣੀ ਆ, ਉਹ 2.5 ਤੋਂ 3 ਮਹੀਨਿਆਂ ਦੀ ਗੱਭਣਾ। ਮਹਾਰਾਜ ਜੀ ਮਹਾਰਾਜ। ਤੇ ਬਾਈ ਕੀ ਕੀ ਮੁੱਲ ਦੀਆਂ ਫਿਰ ਇਹ?
ਬਸ ਕੋਈ 15 ਕੋਈ 17।
ਠੀਕ ਹੈ, ਨੰਬਰ ਬੋਲਿਓ ਬਾਈ ਆਪਣਾ
ਨੰਬਰ 9988 686836, 9988 686836।
ਦੁਬਾਰਾ ਫੇਰ ਦੱਸ ਦਿਓ। ਠੀਕ ਹੈ ਜੀ। ਲਓ ਵੀ ਬਾਈ ਨਾਲ ਸੰਪਰਕ ਕਰ ਲਿਓ ਜਿਨ੍ਹਾਂ ਨੇ ਬਰਬਰੀ ਬੱਕਰੀਆਂ ਤੇ ਜਾਂ ਪੱਠਾਂ ਲੈਣੀਆਂ ਹੋਣ। ਆਹ ਦੇਖ ਸਕਦੇ ਆ ਦੋਸਤੋ, ਹਰ ਇੱਕ ਤਰ੍ਹਾਂ ਦੇ ਜਿਹੜੇ ਸੀਲ ਜਾਨਵਰ ਆ ਉਹ ਵੀ ਵੀਰ ਲੈ ਕੇ ਆਏ ਆ। ਆਹ ਵੀ ਵੀਰ ਮੇਰੇ ਮੰਡੀ ਵੇਖਣ ਆਏ ਆ। ਤੇ ਆ ਮੁਰਗੇ ਆਪਣੇ ਬਾਈ? ਤੇ ਕਿਹੜਾ ਪਿੰਡ ਆ ਬਾਈ? ਸੂਰੇ ਵਾਲਾ, ਲੋਕਲ ਹੀ ਆ। ਪਿਓਰ ਆ ਬਾਈ ਇਹ ਫਿਰ? ਪੱਠੇ ਹੀ ਆ ਕਿ ਪੱਠਾ ਪੱਠੀ ਆ?
ਪੱਠਾ ਜੀ।
ਕੀ ਮੁੱਲ ਆ ਇਹਨਾਂ ਦਾ?
4500 ਜੋੜੇ ਦਾ ਜੀ।
4500 ਜੋੜੇ ਦਾ। ਲਓ ਵੀ ਮਿੱਤਰੋ, 4500 ਰੁਪਿਆ ਜੋੜੇ ਦਾ ਬਾਈ ਨੇ ਮੰਗਿਆ। ਆਹ ਪੱਠਾ ਤੇ ਨਾਲ ਹੀ ਪੱਠੀ ਆ। ਤੇ ਆਪਾਂ ਨੰਬਰ ਵੀ ਬਾਈ ਤੋਂ ਪੁੱਛ ਲੈਨੇ ਆ। ਬਾਈ ਜੀ ਨੰਬਰ ਦੱਸ ਦਿਓ।
98899
98899
16733।
16733। ਤੇ ਮਾਨਤਾਨ ਹੋ ਜੂ ਬਾਈ ਮੁੱਲ ਦੇ ਵਿੱਚੋਂ ਮਾੜਾ ਮੋਟਾ?
ਹਾਂਜੀ, ਹੋ ਜੂਗਾ।
ਲਓ ਵੀ ਮਿੱਤਰੋ, ਜਿਸ ਕੀ ਕਿਸੇ ਵੀਰ ਨੂੰ ਇਹ ਪੱਠਾ ਤੇ ਪੱਠੀ ਜਾਂ ਦੋਵੇਂ ਵੀ ਪਸੰਦ ਆਉਂਦੇ ਆ, ਬਾਈ ਦਾ ਨੰਬਰ ਬਾਈ ਤੋਂ ਪੁੱਛ ਲਿਆ ਆਪਾਂ। ਇਸ ਨੰਬਰ ਤੇ ਤੁਸੀਂ ਬਾਈ ਨਾਲ ਕਾਲ ਕਰਕੇ ਬਾਈ ਨਾਲ ਸੌਦਾ ਕਰ ਸਕਦੇ ਆ। ਬਾਈ ਸੂਰੇ ਵਾਲਾ ਮੰਡੀ ਤੇ ਇਹ ਆਪਣੇ ਜਾਨਵਰ ਲੈ ਕੇ ਆਇਆ।
ਸਾਡੇ ਕੋਲ
ਇਧਰ ਬਾਈ ਲੱਖਾ ਸਾਡਾ ਖਾਰੇ ਤੋਂ ਜਾਨਵਰ ਲੈ ਕੇ ਆਇਆ। ਬਾਈ ਲੱਖੇ ਸਤਿ ਸ੍ਰੀ ਅਕਾਲ। ਬਾਈ ਜੀ ਕਿੰਨੇ ਕੁ ਨਗ ਲੈ ਆਏ ਆਪਾਂ ਅੱਜ?
ਨਗ 12 ਲੈ ਕੇ ਆਏ ਬਾਈ।
ਠੀਕ ਹੈ, ਹਾਂਜੀ 12 ਨਗ ਲੈ ਕੇ ਆਏ ਆ। ਤੇ ਲੱਗੀ ਲਗਾਈ ਜਾਂਦੇ ਪੈਸੇ?
ਹਾਂ, ਚਾਰਾਂ ਕੁ ਦੇ ਲੱਗੇ।
ਠੀਕ ਹੈ। ਨਗ ਵੀ ਤੁਹਾਨੂੰ ਦਿਖਾਉਣੇ ਆ ਦੋਸਤੋ, ਦੇਸੀ ਤੇ ਬੀਟਲ ਨਾਲ ਕਰਾਓਸ ਆ। ਆਹਾ ਬਾਈ ਦੇ ਨਗ ਆ, 11 12 ਨਗ ਆ। ਇੱਧਰ ਬਾਈ ਫੇਰ ਸੀਲ ਮੁਰਗੇ। ਹੋਰ ਬਾਈ ਸਤਪਾਲ ਕੀ ਹਾਲ ਆ?
ਕੀ ਹਾਲ ਆ? ਚੰਗੇ ਆ ਬਾਈ ਜੀ।
ਠੀਕ ਹੈ, ਠੀਕ ਹੈ।
ਹੋਰ ਸੁਣਾਓ?
ਹੋਰ ਬਾਈ ਆਪਣੇ ਜਾਨਵਰ ਆਹ?
ਚੰਗੇ ਆ? ਹਾਂ।
ਲਓ ਵੀ ਬਾਈ ਸਤਪਾਲ ਮੱਲਣ ਇਹ ਲੈ ਕੇ ਆਇਆ ਨਾਗ ਆਪਦੇ। ਤੇ ਬਾਈ ਗੱਡੀ ਤੇ ਲੈ ਕੇ ਆਇਆ ਹੈ?
ਹੋਰ ਯਾਰ, ਮੈਂ ਕਿਹਾ ਭਰਾਵਾ ਬੁਖਾਰ ਚੜਦਾ, ਠੰਡ ਹੋਈ ਖੜੀ, ਮੈਂ ਕਿਹਾ ਯਾਰ ਗੱਡੀ ਤੇ ਹੀ ਲੈ ਕੇ ਚੱਲ ਹੁਣ ਇਹਨਾਂ ਨੂੰ।
ਨਹੀਂ ਨਹੀਂ ਠੀਕ ਆ ਯਾਰ, ਠੰਡ ਹੈ ਵੀ ਜ਼ਿਆਦਾ, ਸੀਤ ਲਹਿਰ ਚੱਲੀ ਜਾਂਦੀ ਆ, ਬਚਾਅ ਚੰਗਾ ਬਾਈ।
ਬਾਈ ਠੰਡ ਹੈ ਹੀ ਵਾਲੀ ਯਾਰ।
ਇੱਕ ਉਧਰ ਤੁਹਾਨੂੰ ਦਿਖਾਉਣੇ ਆ ਦੋਸਤੋ, ਤੁਹਾਨੂੰ ਸੌਦਾ ਵੀ ਦਿਖਾਇਆ ਸੀ ਮੈਂ।
ਤੇ ਵੱਡਾ ਬੋਕ ਬੂਕ ਦੇ
ਤੇ ਇੱਧਰ ਜਥੇਦਾਰ ਬੈਠਾ, ਬੱਕਰੀ ਇੱਕ ਬਾਈ ਕੋਲੇ ਵੀ, ਜਥੇਦਾਰ ਕੋਲੇ ਵੀ ਆ। ਸੂਰੇ ਵਾਲਾ ਮੰਡੀ ਤੇ ਪਹੁੰਚਿਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਆਹ ਬੱਕਰੀ ਹੈ ਜੀ, ਦੂਜੇ ਸੂਏ ਲਈ ਗੱਭਣਾ, ਮੂੰਹ ਛੀ ਦੰਦ ਆ ਤੇ ਕੁਛ ਕੁ ਦਿਨ ਲੈਂਦੀ ਆ ਇਹ, ਕੋਈ ਮਹੀਨਾ 20 ਦਿਨ। ਤੇ ਜੇ ਕਿਸੇ ਵੀਰ ਨੂੰ ਪਸੰਦ ਆ ਤਾਂ ਦੋਸਤੋ ਉਹ ਵੀ ਆ ਕੇ ਲਿਜਾ ਸਕਦਾ। ਹਜੇ ਮੰਡੀ ਦੋਸਤੋ 5 ਵਜੇ ਤਾਈਂ ਇਹ ਰਹਿਣੀ ਆ। ਆਹ ਵੇਖ ਸਕਦੇ ਹੋ ਤੁਸੀਂ ਦੋਸਤੋ।
ਤੇ ਆਹ ਦੋਸਤੋ ਇਹਨਾਂ ਨਗਾਂ ਦਾ ਸੌਦਾ ਹੋਇਆ, ਮੈਂ ਤੁਹਾਨੂੰ ਵੀਡੀਓ ਵੀ ਵਿਖਾਈ ਆ। ਇਕੱਠੀਆਂ ਇਹ 12-13 ਨਗ ਆ, ਬਹੁਤ ਚੰਗੀਆਂ ਬੱਕਰੀਆਂ, ਦੇਸੀ ਆ, ਬਹੁਤ ਹੀ ਸਾਫ਼ ਸੁਥਰੀਆਂ। ਇਹਨਾਂ ਦਾ ਸੌਦਾ ਹੋਇਆ ਦੋਸਤੋ। ਚੁੱਗੇ ਤੋਂ ਲੈ ਕੇ ਆਏ ਸੀ ਬਾਈ। ਕਿੰਨੇ ਨਗ ਸੀ ਬਾਈ ਇਹ?
ਤੇ 11 ਨਗ ਵੱਡੇ ਜੀ, ਇੱਕ ਛੋੜਾ ਮਗਰ।
ਆਹ ਬੱਚੀ ਇੱਕ ਛੋਟੀ ਆ, 11 ਨਗ ਵੱਡੇ ਆ। ਸਾਫ਼ ਬਹੁਤ ਆ ਦੋਸਤੋ ਦੇਸੀ ਬੱਕਰੀਆਂ। ਸੌਦਾ ਇਹਨਾਂ ਦਾ ਹੋ ਗਿਆ। ਤੇ ਬਹੁਤ ਚੰਗਾ ਇਕੱਠ ਆ ਦੋਸਤੋ ਇਸ ਮੰਡੀ ਦੇ ਉੱਤੇ, ਜਿਵੇਂ ਕਿ ਠੰਡ ਆ ਉਸ ਮੁਤਾਬਕ ਬਹੁਤ ਵਧੀਆ ਇਕੱਠ ਆ। ਇਸੇ ਤਰ੍ਹਾਂ ਦੋਸਤੋ ਸਾਰੀ ਮੰਡੀ ਤੁਹਾਨੂੰ ਜਿਹੜੀ ਉਹ ਦਿਖਾਤੀ ਆ। ਕੁਛ ਕੁ ਜਿਹੜੇ ਨਗ ਰਹਿ ਗਏ ਆ ਵਿੱਚੋਂ ਉਹ ਤੁਹਾਨੂੰ ਦਿਖਾ ਦਿਆਂਗੇ, ਸੌਦੇ ਵੀ ਤੁਹਾਨੂੰ ਦਿਖਾਵਾਂਗੇ ਇਸੇ ਤਰ੍ਹਾਂ ਹੀ। ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਵੀਡੀਓ ਲਾਈਕ ਤੇ ਸ਼ੇਅਰ ਕਰ ਦਿਆ ਕਰੋ, ਤੇ ਚੈਨਲ ਜਿਨ੍ਹਾਂ ਵੀਰਾਂ ਨੇ ਅਜੇ ਤਾਈਂ ਸਬਸਕ੍ਰਾਈਬ ਨਹੀਂ ਕੀਤਾ, ਠੀਕ ਹੈ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ।